ਲਗਾਇਆ ਗਿਆ। ਦਰਅਸਲ ਇਹ ਪੂਰਾ ਮਾਮਲਾ ਕੀ ਹੈ?
ਅਸਲ ਦੇ ਵਿੱਚ ਸਰਦਾਰ ਮਨਜੀਤ ਸਿੰਘ ਜੀਕੇ, ਜਿਨ੍ਹਾਂ ਨੂੰ ਮੈਂ ਸਮਝਦਾ ਹੁਣ ਕੋਈ ਕੰਮ ਹੈ ਨਹੀਂ, ਵਿਹਲੇ ਆ, ਤੇ ਉਹ ਕੋਈ ਨਾ ਕੋਈ ਉਹਨਾਂ ਨੇ ਆਪਣੀ ਪ੍ਰੈਜ਼ੈਂਸ ਲਗਾਉਣ ਦੇ ਲਈ ਕੋਈ ਨਾ ਕੋਈ ਮੁੱਦਾ ਖੜਾ ਕਰਨਾ ਹੁੰਦਾ ਹੈ। ਇਹ ਇੱਕ ਨੋਟਿਸ ਆਇਆ ਸੀ ਸਾਡੇ ਕੋਲ ਕਿ ਇਹਦੇ ਉੱਤੇ ਇਨਕਰੋਚਮੈਂਟ ਹੈ, ਉਸ ਨੂੰ ਹਟਾਇਆ ਜਾਏ। ਜਿਸ ਦਿਨ ਸਾਡੇ ਕੋਲ ਨੋਟਿਸ ਆਇਆ, ਉਸੇ ਦਿਨ ਹੀ ਜਿਹੜੀ ਰਿਪਲਾਈ ਸਾਡੇ ਅ, ਜਿਹੜੇ ਚੇਅਰਮੈਨ ਸਾਹਿਬ ਹੈ ਸਟੇਟ ਸੈੱਲ ਦੇ, ਸਰਦਾਰ ਜਸਵਿੰਦਰ ਸਿੰਘ ਜੌਲੀ ਸਾਹਿਬ, ਉਹਨਾਂ ਨੇ ਬਿਲਕੁਲ ਸਟਰੋਂਗਲੀ ਜਿਹੜਾ ਸੀ ਇਸ ਦਾ ਜਵਾਬ ਦੇ ਦਿੱਤਾ ਸੀ ਕਿ ਇਹ ਕਿਸੇ ਵੀ ਤਰੀਕੇ ਦੇ ਨਾਲ, ਪਹਿਲੇ ਤੇ ਇਹ ਇਤਿਹਾਸਕ ਗੁਰਦੁਆਰਾ ਸਾਹਿਬ ਹੈ, ਦੂਸਰਾ ਇਹ ਸਾਰੀ ਜਗ੍ਹਾ ਜਿਹੜੀ ਹੈ ਡਾਕੂਮੈਂਟਡ ਹੈ, ਔਰ ਤੀਸਰਾ ਇਸ ਸਥਾਨ ਦੇ ਉੱਤੇ ਕੋਈ ਇੱਕ ਇੰਚ ਜਗ੍ਹਾ ਦੇ ਨਾਲ ਵੀ ਛੇੜਛਾੜ ਨਹੀਂ ਕੀਤਾ ਜਾ ਸਕਦਾ। ਇਹ ਸਟਰੋਂਗਲੀ ਜਿਹੜਾ A S I, Archaeological Survey of India ਦੇ ਵੱਲੋਂ ਜਿਹੜਾ ਨੋਟਿਸ ਭੇਜਿਆ ਸੀ, ਉਸ ਦਾ ਜਵਾਬ ਦੇ ਦਿੱਤਾ ਔਰ ਉੱਥੇ ਇੱਕ ਇੰਚ ਵੀ ਕਿਸੇ ਜਗ੍ਹਾ ਦੇ ਨਾਲ ਛੇੜਛਾੜ ਨਹੀਂ ਕੀਤੀ ਜਾ ਅ, ਜਾਏਗੀ। ਪਰ ਮੈਂ ਸਰਦਾਰ ਮਨਜੀਤ ਸਿੰਘ ਜੀਕੇ ਕੋਲੋਂ ਇਹ ਪੁੱਛਣਾ ਚਾਹੁੰਦਾ ਹਾਂ ਕਿ ਤੁਹਾਡੀਆਂ ਨਲਾਇਕੀਆਂ ਕਰਕੇ ਸਾਰਾ ਕੁਝ ਹੋ ਰਿਹਾ। ਇਹ ਛੇ ਅੱਠ ਦੋ ਹਜ਼ਾਰ ਪੰਦਰਾਂ ਛੇ ਅੱਠ ਦੋ ਹਜ਼ਾਰ ਪੰਦਰਾਂ ਨੂੰ ਇਸੇ ਡਿਪਾਰਟਮੈਂਟ ਵੱਲੇ ਵਾਲੇ ਵੱਲੋਂ ਨੋਟਿਸ ਆਇਆ ਸੀ, ਜਿਹਦਾ ਤੁਸੀਂ ਕੋਈ ਜਵਾਬ ਨਹੀਂ ਦਿੱਤਾ। ਔਰ ਬੜੀ ਹੈਰਾਨੀ ਦੀ ਗੱਲ ਹੈ ਕਿ ਤੁਸੀਂ ਜੇ ਉਸ ਵੇਲੇ ਇਸ ਚੀਜ਼ ਨੂੰ ਰੋਕਿਆ ਹੁੰਦਾ, ਪ੍ਰੋਪਰ ਇਹਦਾ ਰਿਪਲਾਈ ਕੀਤਾ ਹੁੰਦਾ, ਤੇ ਸ਼ਾਇਦ ਅੱਜ ਇਹ ਦੁਬਾਰਾ ਕਿਸੇ ਦੀ ਹਿੰਮਤ ਨਾ ਪੈਂਦੀ ਕਿ ਕੋਈ ਨੋਟਿਸ ਇਸ਼ੂ ਕਰਦਾ। ਇਹ ਤੁਹਾਡੀ ਨਲਾਇਕੀ ਆ ਜਿਹੜੀ ਤੁਸੀਂ ਭੁੱਲ ਜਾਂਦੇ ਹੋ ਕਿ ਤੁਸੀਂ ਕੀ ਗੁੱਲ ਖਿਲਾ ਕੇ ਗਏ ਹੋ। ਸੋ ਮੈਂ ਸੰਗਤ ਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਦਾ ਕੰਮ ਹਮੇਸ਼ਾ ਕੋਈ ਨਾ ਕੋਈ ਇਸ਼ੂ ਨੂੰ ਲੈ ਕੇ ਭੁਲੇਖੇ ਪਾਉਣੇ, ਰੋਜ਼ ਦੀ ਸੁਰਖੀਆਂ ਦੇ ਵਿੱਚ ਰਹਿਣ ਦੇ ਲਈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕ ਸਮਰੱਥ ਹੈ ਆਪਣੇ ਗੁਰੂ ਘਰਾਂ ਦੀ ਮਾਨ ਮਰਿਆਦਾ, ਗੁਰੂ ਘਰਾਂ ਦੀਆਂ ਜਾਇਦਾਦਾਂ, ਗੁਰੂ ਘਰਾਂ ਦੀ ਅ, ਜਿਹੜੀ ਪ੍ਰਾਪਰਟੀ ਆ, ਉਹ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਵੀ ਗੁਰਦੁਆਰਾ ਸਾਹਿਬ ਦੀ ਜਾਂ ਕਿਸੇ ਵੀ ਜਗ੍ਹਾ ਦੀ ਇੱਕ ਇੰਚ ਵੀ ਜਗ੍ਹਾ ਦੇ ਨਾਲ ਕੋਈ ਛੇੜਛਾੜ ਨਹੀਂ ਕਰਨ ਦਿੱਤੀ ਜਾਏਗੀ। ਇਹ ਸੰਗਤ ਨੂੰ ਮੈਂ ਸ਼ੋਰ ਕਰਦਾ। ਪਰ ਇਹ ਜਿਹੜੇ ਵਿਹਲੇ ਬੰਦੇ, ਜਿਨ੍ਹਾਂ ਦੇ ਹੁਣ ਕੋਰਟ ਕਚਹਿਰੀਆਂ ਦੀ ਆਪਣੀ ਕੇਸ ਜਿਹੜੇ ਚੱਲ ਰਹੇ ਆ, ਜੋ ਇਹਨਾਂ ਨੇ ਇੱਥੇ ਅ, ਜੋ ਕੁਝ ਕਰਕੇ ਗਏ ਆ, ਸੋ ਉਹ ਕੋ- ਉਹਦਾ ਤਾਂ ਜਵਾਬ ਨਹੀਂ ਦਿੰਦੇ ਸੰਗਤ ਨੂੰ ਕਿ ਵੀ ਅਸੀਂ ਕੀ ਕਰਕੇ ਗਏ ਆ, ਅੱਜ ਸਾਡੇ ਉੱਤੇ ਐਫ ਆਈ ਆਰ ਕਿਉਂ ਹੋਈਆਂ, ਕਿਉਂ ਅੱਜ ਕੋਰਟਾਂ ਦੇ ਵਿੱਚ ਤੁਹਾਡੇ ਚਾਰਜ ਸ਼ੀਟਾਂ ਫਾਈਲ ਹੋਈਆਂ। ਜੋ ਕੁਝ ਤੁਸੀਂ ਕੀਤਾ, ਉਹਦਾ ਜਵਾਬ ਦਿਓ ਸੰਗਤ ਨੂੰ। ਇਹ ਸੰਗਤ ਭਲੀ ਭਾਂਤੀ ਜਾਣਦੀ ਹੈ ਕਿ ਸਾਡੇ ਕੋਲ ਇੰਨੀ ਸਮਰੱਥਾ ਹੈਗੀ ਹੈ ਕਿ ਅਸੀਂ ਆਪਣੇ ਗੁਰੂ ਘਰਾਂ ਦੀਆਂ ਜਾਇਦਾਦਾਂ ਜਿਹੜੀਆਂ ਉਹ ਬਿਲਕੁਲ ਸਾਂਭ ਸੰਭਾਲ ਕਰਨ ਦੇ ਸਮਰੱਥ ਹਾਂ।